ਕਹਿੰਦੇ ਗੋਰਾ ਟਾਇਲ ਦੀਆਂ ਟਾਈਲਾਂ ਹੀ ਟੁੱਟਦੀਆਂ। ਆ ਚੱਕ, ਆ ਲੈ, ਟੁੱਟਦੀਆਂ ਨਹੀਂ, ਰੌਲਾ ਪਾਈ ਜਾਂਦੇ। ਆ ਲੈ, ਤੁਸੀਂ ਬੜਾ ਰੌਲਾ ਪਾਉਂਦੇ ਹੋ, ਗੋਰਾ ਟਾਇਲ ਦੀਆਂ ਟਾਈਲਾਂ ਹੀ ਟੁੱਟਦੀਆਂ। ਕਰ ਲੋ ਇਕੱਠੀਆਂ, ਹੋ ਗਈਆਂ ਚੂਰ ਚੂਰ।
ਭਾਜੀ ਤੁਹਾਡਾ ਵਹਿਮ ਕੱਢਣਾ ਪਊਗਾ, ਮੈਨੂੰ ਲੱਗ ਗਿਆ ਪਤਾ ਤੁਹਾਡਾ।
ਉਹ ਮੇਰਾ ਵਹਿਮ ਨਹੀਂ ਨਿਕਲਣਾ ਤੁਹਾਡੇ ਕੋਲੋਂ।
ਮੈਂ ਕਿਹਾ ਜੀ ਤੁਹਾਡਾ ਵਹਿਮ ਕੱਢਣਾ ਪਊਗਾ।
ਤੁਹਾਡੀ
ਦੇਖੋ ਆ ਲੋ, ਇਹ ਨੇ ਗੋਰਾ ਟਾਇਲ ਦੀਆਂ ਟਾਈਲਾਂ, ਪਤਾ ਨਹੀਂ ਕਿੱਥੋਂ ਗੱਡੀ 'ਚ ਧਰ ਧਰ ਕੇ ਦੋ ਚਾਰ ਪੀਸ ਲਏ ਆਉਣੇ ਹੋ ਤੁਸੀਂ।
ਉਹ ਤਿੰਨ ਇੱਟਾਂ ਤੋੜਤੀਆਂ।
ਮੈਂ ਕਿਹਾ ਜੀ ਗੋਰਾ ਟਾਇਲ ਆ ਇਹ, ਗੋਰਾ ਟਾਇਲ ਆ। ਆ ਜਾਓ ਹੁਣ ਗਾਹਾਂ, ਸੋਚਾਂ 'ਚ ਨਾ ਪਓ।
ਮੈਂ ਤਾਂ ਹੈਰਾਨ ਹੋ ਗਿਆ ਵੀ ਇੱਕ ਟਾਇਲ ਨੇ ਤਿੰਨ ਇੱਟਾਂ ਤੋੜ ਦਿੱਤੀਆਂ। ਹੁਣ ਜੇ ਇੱਟਾਂ ਤੋੜਤੀਆਂ ਤੁਸੀਂ ਅੱਸੀ ਅੱਸੀ ਰੁਪਏ ਫੁੱਟ ਕਰ ਦੇਣੀਆਂ ਟਾਈਲਾਂ।
ਇਹ ਵੀ ਭਾਜੀ ਅੱਸੀ ਵਾਲਾ ਵੀ ਵਹਿਮ ਕੱਢਣਾਗਾ ਪੈਂਤੀ ਰੁਪਏ ਫੁੱਟ ਦੇ ਵਿੱਚ,
ਮੈਂ ਨਹੀਂ ਦੇਖਣੀਆਂ ਤੁਹਾਡੀਆਂ ਟਾਈਲਾਂ। ਉਹ ਭਾਜੀ ਟੁੱਟ ਜਾਣੀਆਂ, ਨਾ ਮਜ਼ਾਕ ਕਰੋ, ਦੇਖੋ ਫੇਰ ਨੁਕਸਾਨ ਕਰੋਗੇ ਤੁਸੀਂ।
ਪੈਂਤੀ ਰੁਪਏ ਫੁੱਟ ਦੇ ਵਿੱਚ ਸਰ, ਪੈਂਤੀ ਰੁਪਏ ਫੁੱਟ ਦੇ ਵਿੱਚ।
ਉਹ ਬਲੈਕ ਕਲਰ ਆ, ਡਾਰਕ ਕਲਰ ਅੱਸੀ ਪਚਾਸੀ ਰੁਪਏ ਤੋਂ ਘੱਟ ਨਹੀਂ ਹੈਗੀ ਬਾਜ਼ਾਰ 'ਚ।
ਅੱਸੀ ਪਚਾਸੀ ਵਾਲੇ ਵਹਿਮ ਕੱਢਣੇ ਆ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਅਨਬ੍ਰੇਕੇਬਲ ਟਾਇਲ ਜੀ।
ਰੰਗ ਵੀ ਜਿਹੜਾ ਮਰਜੀ।
ਜਿਹੜਾ ਤੁਹਾਡਾ ਦਿਲ ਕਰਦਾ ਉਹ ਵਾਲਾ ਚੱਕ ਲਓ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਆਹ ਲਓ ਬਈ, ਮੈਂ ਵੀ ਸੱਟ ਕੇ ਦੇਖ ਲੈਣਾ। ਆਹ ਚੱਕੋ, ਕਹਿੰਦੇ ਟਾਈਲਾਂ ਨਹੀਂ ਟੁੱਟਦੀਆਂ ਬਾਜ਼ਾਰ 'ਚ ਅੱਸੀ ਪਚਾਸੀ ਰੁਪਏ ਫੁੱਟ, ਦੋ ਬਾਈ ਚਾਰ ਦੀ ਟਾਇਲ ਗੋਰਾ ਟਾਇਲ ਤੋਂ ਪੈਂਤੀ ਰੁਪਏ ਫੁੱਟ 'ਚ ਕਰਤੀ ਆ।
ਭਾਜੀ ਲਓ ਅਠਾਈ ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਦੇਖੀ ਚਲੋ,
ਉਹ ਭਾਜੀ ਮੈਂ ਤੁਹਾਡੇ ਮੂਹਰੇ ਬੰਨੇ ਹੱਥ, ਲੋਕਾਂ ਨੇ ਜੰਮੂ ਕਸ਼ਮੀਰ ਤੋਂ ਆਉਣਾ, ਲੋਕਾਂ ਨੇ ਹਿਮਾਚਲ ਪ੍ਰਦੇਸ਼ ਤੋਂ ਆਉਣਾ, ਲੋਕਾਂ ਨੇ ਰਾਜਸਥਾਨ ਤੋਂ ਆਉਣਾ, ਦੂਰੋਂ ਦੂਰੋਂ ਆਉਣਾ, ਕੋਈ ਮਜ਼ਾਕ ਨਾ ਕਰੋ, ਰੇਟ ਸਹੀ ਦੱਸੋ।
ਕੋਈ ਮਜ਼ਾਕ ਨਹੀਂ ਜੀ, ਅਠਾਈ ਰੁਪਏ ਫੁੱਟ। ਆਜੋ, ਅਜੇ ਤਾਂ ਵਿਖਾਇਆ ਹੀ ਕੁਛ ਨਹੀਂ ਜੀ। ਐਲੀਵੇਸ਼ਨ ਸਟੋਨ ਆ,
ਭਾਜੀ ਆਹ ਤਾਂ ਚਾਰ ਚਾਰ ਕਰੋੜ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਦੇ ਬਾਹਰ ਲੱਗਦਾ ਇਹ
ਤੀਹ ਰੁਪਏ ਚ ਲੱਗਦਾ ਇਹ ਜੀ,
ਤੀਹ ਰੁਪਏ ਦੇ ਵਿੱਚ। ਇਹ ਜੇ ਕਿਸੇ ਨੇ ਇਦਾਂ ਦਾ ਲਗਜ਼ਰੀ ਬਾਥਰੂਮ ਬਣਾਉਣਾ, ਬੜਾ ਸੋਹਣਾ ਕੰਬੀਨੇਸ਼ਨ ਬਣਿਆ, ਇਹਦਾ ਵੀ ਰੇਟ ਦੱਸੋ।
ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਲੈ ਜਾਓ ਬਣਿਆ ਬਣਾਇਆ ਜੀ।
ਤੇ ਤੁਸੀਂ ਸਹੁੰ ਖਾਧੀ, ਜਿਹੜਾ ਮਰਜ਼ੀ ਪੈਂਤੀ ਰੁਪਏ ਪੈਂਤੀ ਰੁਪਏ ਪੈਂਤੀ ਰੁਪਏ।
ਮੈਂ ਕਿਹਾ ਜੀ ਵਹਿਮ ਕੱਢਣੇ ਆ ਤੁਹਾਡੇ ਅੱਜ ਸਰ।
ਗਰਮੀਆਂ ਦਾ ਮੌਸਮ ਆ, ਕਿਸੇ ਨੇ ਸਵਿਮਿੰਗ ਪੂਲ ਵੀ ਬਣਾਉਣਾ, ਅੱਸੀ ਰੁਪਏ ਪਚਾਸੀ ਰੁਪਏ ਤੋਂ ਘੱਟ ਨਹੀਂ ਹੈਗੀ ਟਾਇਲ।
ਸਹੀ
ਇਹਦਾ ਰੇਟ ਦੱਸੋ।
ਬਾਈ ਰੁਪਏ ਫੁੱਟ ਦੇ ਵਿੱਚ ਜੀ।
ਕਹਿੰਦੇ ਗੋਰਾ ਟਾਇਲ ਦੀਆਂ ਟਾਈਲਾਂ ਹੀ ਟੁੱਟਦੀਆਂ। ਆਹ ਚੱਕ, ਆ ਲੈ, ਟੁੱਟਦੀਆਂ ਨਹੀਂ, ਰੌਲਾ ਪਾਈ ਜਾਂਦੇ। ਆਹ ਲੈ, ਤੁਸੀਂ ਬੜਾ ਰੌਲਾ ਪਾਉਂਦੇ ਹੋ, ਗੋਰਾ ਟਾਇਲ ਦੀਆਂ ਟਾਈਲਾਂ ਹੀ ਟੁੱਟਦੀਆਂ। ਕਰ ਲੋ ਇਕੱਠੀਆਂ, ਹੋ ਗਈਆਂ ਚੂਰ ਚੂਰ।
ਭਾਜੀ ਤੁਹਾਡਾ ਵਹਿਮ ਕੱਢਣਾ ਪਊਗਾ, ਮੈਨੂੰ ਲੱਗ ਗਿਆ ਪਤਾ ਤੁਹਾਡਾ।
ਉਹ ਮੇਰਾ ਵਹਿਮ ਨਹੀਂ ਨਿਕਲਣਾ ਤੁਹਾਡੇ ਕੋਲੋਂ।
ਮੈਂ ਕਿਹਾ ਜੀ ਤੁਹਾਡਾ ਵਹਿਮ ਕੱਢਣਾ ਪਊਗਾ।
ਉਹ ਤੁਹਾਡੀ
ਦੇਖੋ ਆ ਲੋ, ਇਹ ਨੇ ਗੋਰਾ ਟਾਇਲ ਦੀਆਂ ਟਾਈਲਾਂ, ਪਤਾ ਨਹੀਂ ਕਿੱਥੋਂ ਗੱਡੀ 'ਚ ਧਰ ਧਰ ਕੇ ਦੋ ਚਾਰ ਪੀਸ ਲਏ ਆਉਣੇ ਹੋ ਤੁਸੀਂ।
ਉਹ ਤਿੰਨ ਇੱਟਾਂ ਤੋੜਤੀਆਂ।
ਮੈਂ ਕਿਹਾ ਜੀ ਗੋਰਾ ਟਾਇਲ ਆ ਇਹ, ਗੋਰਾ ਟਾਇਲ ਆ। ਆਜੋ ਹੁਣ ਗਾਹਾਂ, ਸੋਚਾਂ 'ਚ ਨਾ ਪਓ।
ਮੈਂ ਤਾਂ ਹੈਰਾਨ ਹੋ ਗਿਆ ਵੀ ਇੱਕ ਟਾਇਲ ਨੇ ਤਿੰਨ ਇੱਟਾਂ ਤੋੜ ਦਿੱਤੀਆਂ। ਇੰਨੀ ਮਜ਼ਬੂਤੀ ਹੈ ਟਾਈਲਾਂ ਕਿ ਸਟੀਲ ਫਿੱਟ ਕੀਤੀ ਆ?
ਸਰ ਸਟੀਲ ਫਿੱਟ ਆ ਗੋਰਾ ਟਾਇਲ ਦੀਆਂ ਟਾਈਲਾਂ ਵਿੱਚ। ਆਜੋ, ਵਹਿਮ ਤਾਂ ਅਜੇ ਕੱਢਣੇ ਆ ਤੁਹਾਡੇ।
ਉਹ ਰਹਿਣ ਦੋ, ਰਹਿਣ ਦੋ, ਰਹਿਣ ਦੋ, ਮੈਨੂੰ ਪਤਾ ਹੁਣ ਜੇ ਇੱਟਾਂ ਤੋੜਤੀਆਂ ਤੁਸੀਂ ਅੱਸੀ ਅੱਸੀ ਰੁਪਏ ਫੁੱਟ ਕਰ ਦੇਣੀਆਂ ਟਾਈਲਾਂ।
ਇਹ ਵੀ ਭਾਜੀ ਅੱਸੀ ਵਾਲਾ ਵੀ ਵਹਿਮ ਕੱਢਣਾਗਾ ਪੈਂਤੀ ਰੁਪਏ ਫੁੱਟ ਦੇ ਵਿੱਚ,
ਮੈਂ ਨਹੀਂ ਦੇਖਣੀਆਂ ਤੁਹਾਡੀਆਂ ਟਾਈਲਾਂ। ਉਹ ਭਾਜੀ ਟੁੱਟ ਜਾਣੀਆਂ, ਨਾ ਮਜ਼ਾਕ ਕਰੋ, ਦੇਖੋ ਫੇਰ ਨੁਕਸਾਨ ਕਰੋਗੇ ਤੁਸੀਂ।
ਪੈਂਤੀ ਰੁਪਏ ਫੁੱਟ ਦੇ ਵਿੱਚ ਸਰ, ਪੈਂਤੀ ਰੁਪਏ ਫੁੱਟ ਦੇ ਵਿੱਚ।
ਉਹ ਬਲੈਕ ਕਲਰ ਆ, ਡਾਰਕ ਕਲਰ ਅੱਸੀ ਪਚਾਸੀ ਰੁਪਏ ਤੋਂ ਘੱਟ ਨਹੀਂ ਹੈਗੀ ਬਾਜ਼ਾਰ 'ਚ।
ਅੱਸੀ ਪਚਾਸੀ ਵਾਲੇ ਵਹਿਮ ਕੱਢਣੇ ਆ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਅਨਬ੍ਰੇਕੇਬਲ ਟਾਇਲ ਜੀ।
ਰੰਗ ਵੀ ਜਿਹੜਾ ਮਰਜੀ।
ਜਿਹੜਾ ਤੁਹਾਡਾ ਦਿਲ ਕਰਦਾ ਉਹ ਵਾਲਾ ਚੱਕ ਲਓ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਆਹ ਲਓ ਬਈ, ਮੈਂ ਵੀ ਸੱਟ ਕੇ ਦੇਖ ਲੈਣਾ। ਆਹ ਚੱਕੋ, ਕਹਿੰਦੇ ਟੈਲਾਂ ਨਹੀਂ ਟੁੱਟਦੀਆਂ ਬਾਜ਼ਾਰ 'ਚ ਅੱਸੀ ਪਚਾਸੀ ਰੁਪਏ ਫੁੱਟ, ਦੋ ਬਾਈ ਚਾਰ ਦੀ ਟਾਇਲ ਗੋਰਾ ਟਾਇਲ ਤੋਂ ਪੈਂਤੀ ਰੁਪਏ ਫੁੱਟ 'ਚ ਕਰਤੀ ਆ।
ਭਾਜੀ ਲਓ ਪੈਂਤੀ ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਹੋਰ ਵੀ ਬਹੁਤ ਸਾਰੇ ਪਏ ਨੇ, ਦੇਖੀ ਚਲੋ ਡਿਜ਼ਾਈਨ ਦੇਖੀ ਚਲੋ। ਵੀਡੀਓ ਲਾਈਵ ਚਲਾਈ ਹੋਈ ਹੈ ਨਾ ਤੁਸੀਂ, ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ।
ਬਿਲਕੁਲ ਲਾਈਵ ਚੱਲਦੀ ਪਈ ਆ।
ਡਿਜ਼ਾਈਨ ਬਹੁਤ ਸਾਰੇ ਨੇ ਤੁਹਾਡੇ ਵਾਸਤੇ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਆ ਤੁਸੀਂ ਕਰ ਕੀ ਰਹੇ ਹੋ ਬਾਜ਼ਾਰ ਤੇ? ਦੁਕਾਨਦਾਰ ਕਹਿੰਦਾ ਜਿੱਦਾਂ ਦਾ ਰੰਗ ਉਦਾਂ ਰੇਟ। ਆਹ ਸੱਤਰ ਰੁਪਏ, ਆਹ ਅੱਸੀ ਰੁਪਏ, ਪਚਾਸੀ ਰੁਪਏ, ਤੁਸੀਂ ਸਾਰੀਆਂ ਹੀ ਪੈਂਤੀ ਰੁਪਏ ਚ ਕਰ।
ਸਾਰੀਆਂ ਪੈਂਤੀ ਰੁਪਏ ਫੁੱਟ ਦੇ ਵਿੱਚ ਦੋ ਬਾਈ ਚਾਰ ਜੀ। ਠੀਕ ਹੈ ਜੀ। ਹੋਰ ਨਵਾਂ ਵਹਿਮ ਕੱਢਣਾ ਤੁਹਾਡਾ ਜੀ ਬਾਈ ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ, ਇਹ ਕੰਧ ਤੇ ਲੱਗਣ ਵਾਲੀਆਂ ਟਾਈਲਾਂ ਆ, ਪੰਤਾਲੀ ਪੰਤਾਲੀ ਰੁਪਏ ਫੁੱਟ ਚੱਲਦਾ ਬਾਜ਼ਾਰ 'ਚ ਰੇਟ।
ਭਾਜੀ ਹੈਂਗ
ਸਹੀ ਗੱਲ ਉਹ ਕਰਿਓ ਜੋ ਲੋਕਾਂ ਨੂੰ ਦੇਣੀ ਆ।
ਭਾਜੀ ਬਾਈ ਰੁਪਏ ਫੁੱਟ ਦੇ ਵਿੱਚ ਹੈਂਗ ਕਰ ਦੇਣੇ ਆ ਸਾਰੇ ਹੈਂਗ ਬਾਈ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੀ ਚਲੋ
ਭਾਵੇਂ ਬਾਥਰੂਮ ਚਲਾ ਲਓ, ਭਾਵੇਂ ਰਸੋਈ ਚਲਾ ਜਾਓ, ਭਾਵੇਂ ਕਮਰੇ ਦੀ ਕੰਧ ਤੇ, ਭਾਵੇਂ ਘਰ ਦੇ ਬਾਹਰ ਐਲੀਵੇਸ਼ਨ ਤੇ ਲਾ ਲਓ, ਬਾਈ ਰੁਪਏ ਦੇ ਵਿੱਚ।
ਬਾਈ ਰੁਪਏ ਫੁੱਟ ਦੇ ਵਿੱਚ ਦੋ ਬਾਈ ਦੋ ਹੋਰ ਹੈਂਗ ਕਰਨਾ ਤੁਹਾਨੂੰ ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੀ ਚਲੋ,
ਉਹ ਭਾਜੀ, ਮੈਂ ਤੁਹਾਡੇ ਮੂਹਰੇ ਬੰਨੇ ਹੱਥ, ਲੋਕਾਂ ਨੇ ਜੰਮੂ ਕਸ਼ਮੀਰ ਤੋਂ ਆਉਣਾ, ਲੋਕਾਂ ਨੇ ਹਿਮਾਚਲ ਪ੍ਰਦੇਸ਼ ਤੋਂ ਆਉਣਾ, ਲੋਕਾਂ ਨੇ ਰਾਜਸਥਾਨ ਤੋਂ ਆਉਣਾ, ਦੂਰੋਂ ਦੂਰੋਂ ਆਉਣਾ। ਕੋਈ ਮਜ਼ਾਕ ਨਾ ਕਰੋ, ਰੇਟ ਸਹੀ ਦੱਸੋ।
ਕੋਈ ਮਜ਼ਾਕ ਨਹੀਂ ਜੀ। ਅਠਾਈ ਰੁਪਏ ਫੁੱਟ ਦੋ ਬਾਈ ਦੋ ਦੀ ਵੀਡੀਓ ਸ਼ੇਅਰ ਕਰ ਦਿਓ। ਹਿਮਾਚਲ ਤੋਂ ਆ ਜਾਓ, ਜੰਮੂ ਤੋਂ ਆ ਜਾਓ, ਰਾਜਸਥਾਨ ਤੋਂ ਆ ਜਾਓ। ਹੋਰ ਇੱਕ ਹੋਰ ਨਵਾਂ ਆਫਰ ਜੀ, ਅਠਾਈ ਰੁਪਏ ਫੁੱਟ ਦੇ ਵਿੱਚ ਵੁਡਨ ਲੈ ਜਾਓ ਜੀ।
ਭਾਈ ਜੀ, ਇਹ ਤਾਂ ਜੱਗੋ ਤੇਰਵੀਂ ਗੱਲ ਕਰੀ ਜਾਂਦੇ ਤੁਸੀਂ।
ਜੱਗੋ ਤੇਰਵੀਂ ਕਰਨੀ ਆ ਗੋਰਾ ਟਾਇਲ ਨੇ ਜੀ, ਅਠਾਈ ਰੁਪਏ ਫੁੱਟ ਦੇ ਵਿੱਚ ਵੁਡਨ। ਆ ਜਾਓ, ਅਜੇ ਤੱਕ ਵਿਖਾਇਆ ਹੀ ਕੁਛ ਨਹੀਂ ਜੀ। ਐਲੀਵੇਸ਼ਨ ਸਟੋਨ
ਭਾਜੀ, ਆਹ ਤਾਂ ਚਾਰ ਚਾਰ ਕਰੋੜ, ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਦੇ ਬਾਹਰ ਲੱਗਦਾ ਇਹ।
ਤੀਹ ਰੁਪਏ ਚ ਲੱਗਦਾ ਇਹ ਜੀ,
ਤੀਹ ਰੁਪਏ ਦੇ ਵਿੱਚ ਇਹ।
ਤੀਹ ਰੁਪਏ ਚ ਲੱਗਦਾ ਗਾ ਜੀ ਇਹ ਵਾਲਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਨਾ ਸਾਰੇ ਜੀ। ਦੇਖ
ਦੇਖੋ, ਜਦੋਂ ਬਾਜ਼ਾਰ 'ਚ ਸ਼ੋਰੂਮਾਂ ਤੇ ਜਾਂਦੇ ਹੋ, ਇਹੀ ਲਾਈਟਾਂ ਲਾ ਲਾ ਕੇ ਇੱਕ ਸੌ ਵੀਹ ਰੁਪਏ, ਇੱਕ ਸੌ ਪੈਂਤੀ ਰੁਪਏ ਫੁੱਟ, ਗੋਰਾ ਟਾਇਲ ਤੇ ਤੀਹ ਰੁਪਏ ਫੁੱਟ। ਬਾਜ਼ਾਰ ਨਾਲੋਂ ਪੰਜ ਪੰਜ ਗੁਣਾ ਰੇਟ ਸਸਤੀਆਂ ਕਰਤੀਆਂ ਟਾਈਲਾਂ। ਦੇਖੋ ਤੁਸੀਂ, ਨਾਲੇ ਬਾਈ ਜੀ ਡਿਜ਼ਾਈਨ ਹੀ ਬਹੁਤ ਇਹਦੇ ਵਿੱਚ ਤਾਂ।
ਡਿਜ਼ਾਈਨ ਤਾਂ ਸਾਨੂੰ ਵੀ ਨਹੀਂ ਪਤਾ ਵੀ ਕਿੰਨੇ ਕੁ ਪਏ ਆ ਗੋਰਾ ਟਾਇਲ ਤੇ। ਵੁਡਨ ਵੀ ਤੁਹਾਨੂੰ ਮਿਲਣਾਗਾ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ,
ਅੱਛਾ, ਜੇ ਕਿਸੇ ਨੇ ਇਦਾਂ ਦਾ ਲਗਜ਼ਰੀ ਬਾਥਰੂਮ ਬਣਾਉਣਾ, ਬੜਾ ਸੋਹਣਾ ਕੰਬੀਨੇਸ਼ਨ ਬਣਿਆ, ਇਹਦਾ ਵੀ ਰੇਟ ਦੱਸੋ।
ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਲੈ ਜਾਓ ਬਣਿਆ ਬਣਾਇਆ ਜੀ।
ਨਹੀਂ, ਤੁਸੀਂ ਸਹੁੰ ਖਾਧੀ, ਜਿਹੜਾ ਮਰਜ਼ੀ ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ।
ਮੈਂ ਕਿਹਾ ਜੀ ਵਹਿਮ ਕੱਢਣੇ ਆ ਤੁਹਾਡੇ ਅੱਜ ਸਰ।
ਅੱਛਾ, ਆ ਵੀ ਦੱਸ ਦਿਓ ਮੈਨੂੰ ਆ।
ਲਓ ਜੀ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ
ਗਰਮੀਆਂ ਦਾ ਮੌਸਮ ਆ, ਕਿਸੇ ਨੇ ਸਵਿਮਿੰਗ ਪੂਲ ਵੀ ਬਣਾਉਣਾ, ਅੱਸੀ ਰੁਪਏ ਪਚਾਸੀ ਰੁਪਏ ਤੋਂ ਘੱਟ ਨਹੀਂ ਹੈਗੀ ਟਾਇਲ।
ਸਵੀ
ਇਹਦਾ ਰੇਟ ਦੱਸੋ
ਬਾਈ ਰੁਪਏ ਫੁੱਟ ਦੇ ਵਿੱਚ ਜੀ, ਸਵੀਮਿੰਗ ਪੂਲ ਦੀ ਬਾਈ ਰੁਪਏ ਫੁੱਟ ਦੇ ਵਿੱਚ ਵਹਿਮ ਕੱਢ ਦੇਣੇ ਅੱਜ।
ਸਵਿਮਿੰਗ ਪੂਲ ਦੀ ਟਾਇਲ। ਦੇਖੋ ਜਿਹੜੀਆਂ ਲੁੱਟਾਂ ਹੁੰਦੀਆਂ ਬਾਜ਼ਾਰਾਂ 'ਚ, ਗੋਰਾ ਟਾਇਲ ਨੇ ਜੜ ਤੋਂ ਖਤਮ ਕਰਤੀਆਂ। ਬਾਹਰ ਦੇਖੋ ਟਰਾਲੇ ਗੱਡੀਆਂ ਭਰ ਭਰ ਜਾਈ ਜਾਂਦੀਆਂ। ਇੱਧਰ ਦੇਖੋ, ਕਿਸੇ ਨੇ ਆਪਣੇ ਘਰ ਦੀ ਰਸੋਈ ਬਣਾਉਣੀ ਆ, ਕਿਸੇ ਨੇ ਬਾਥਰੂਮ ਬਣਾਉਣਾ, ਉਹ ਕਿਸੇ ਨੇ ਵੱਡੇ ਘਰ ਦੇ ਵਿੱਚ ਆਪਣੀ ਹਾਈਲਾਈਟ ਕਰਨੀ ਆ ਕੰਧ, ਦੇਖੋ ਗੋਲਡਨ ਗੋਲਡਨ ਡਿਜ਼ਾਈਨ ਕਰਤੇ। ਕਿਸੇ ਨੇ ਥੋੜਾ ਜਿਹਾ ਹੋਰ ਉਦੋਂ ਅਪ ਲਗਜ਼ਰੀ ਲੁੱਕ ਦੇਣੀ ਆ, ਆਹ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ ਬਹੁਤ ਸੋਹਣੇ ਡਿਜ਼ਾਈਨ। ਆਹ ਦੇਖੋ ਬਾਈ ਜੀ, ਆਹ ਵੀ ਦੱਸੋ ਨਾ ਜੇ ਕਿਸੇ ਨੇ ਪੌੜੀਆਂ
ਸਰ ਤੁਹਾਨੂੰ ਪੌੜੀਆਂ ਦੇ ਸਟੈਪ ਜਿਹੜੇ ਹਜ਼ਾਰ ਪੰਦਰਾਂ ਸੌ ਰੁਪਏ ਦੇ ਵਿੱਚ ਬਾਜ਼ਾਰ ਦੇ ਵਿੱਚ ਮਿਲਣੇ ਆ, ਉਹ ਤੁਹਾਨੂੰ ਮਿਲਣਾ ਵਾ ਸਾਢੇ ਚਾਰ ਸੌ ਦਾ, ਸਾਢੇ ਪੰਜ ਸੌ ਦਾ ਜੀ।
ਤਿੰਨ ਤਿੰਨ ਗੁਣਾ ਰੇਟ ਘੱਟ।
ਮੈਂ ਕਿਹਾ ਜੀ ਅੱਧ ਕਰ ਦੇਣੇ ਆ, ਲੈ ਜਾਓ ਬਸ, ਲਾ ਲਓ, ਦੇਖਦੇ ਨਾ ਰਹਿ ਜਿਓ ਕਿੱਧਰ ਤੱਗੜ ਸਾਹਿਬ ਦੀਆਂ ਵੀਡੀਓ।
ਹੁਣ ਹੋਰ ਪਾਸੇ ਨਾ ਜਾਇਓ, ਲੁੱਟ ਨਾ ਕਰਾਇਓ, ਠੁਕਿਓ ਨਾ, ਗੋਰਾ ਟਾਇਲ ਤੇ ਆ ਜਾਓ ਰਾਮਪੁਰਾ ਫੂਲ। ਨੰਬਰ ਸਕਰੀਨ ਤੇ ਆ, ਜੇ ਨਹੀਂ ਪਤਾ ਲੱਗਾ ਰਾਹ ਰੂ ਵੀ ਦੱਸ ਦਿਓ ਕਿੱਧਰ ਦੀ ਆਉਣਾ।
ਸਰ ਸਰਚ ਕਰੋ, ਤੁਸੀਂ ਗੂਗਲ ਤੇ ਬੈਠੇ ਹੋ ਤਾਂ ਗੋਰਾ ਟਾਇਲ ਸਟੋਰ ਰਾਮਪੁਰਾ ਫੂਲ ਨੂੰ ਸਰਚ ਕਰੋ, ਅਸੀਂ ਮੂਹਰੇ ਆਵਾਂਗੇ ਉੱਭਰ ਕੇ ਜੀ।
ਦੇਖੋ ਫੇਸਬੁੱਕ ਵੀ ਕਰ ਲਓ ਫੋਲੋ ਗੋਰਾ ਟਾਇਲ ਦੀ, ਇੰਸਟਾਗ੍ਰਾਮ ਤੇ ਚਲ ਜਾਓ, YouTube ਤੇ ਚਲ ਜਾਓ, ਰੋਜ਼ ਦੀਆਂ ਆਫਰਾਂ ਨਿੱਤ ਨਵੀਆਂ ਪੈ ਰਹੀਆਂ ਆ। ਨੰਬਰ ਸਕਰੀਨ ਤੇ, ਜੇ ਹੋਰ ਗੱਲ ਕਰਨੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Rampura Phul.